ਬੀਤੀ ਰਾਤ ਪਠਾਨਕੋਟ ਦੇ ਇੱਕ ਨੌਜਵਾਨ ਨੂੰ ਉਸ ਦੀ ਹੀ ਗਲੀ ਵਿੱਚ ਗੋਲੀਆਂ ਮਾਰ ਕੇ ਕੁਝ ਨੌਜਵਾਨਾਂ ਨੇ ਜ਼ਖਮੀ ਕਰ ਦਿੱਤਾ, ਜਿਸ ਸੰਬੰਧ ਵਿੱਚ ਪੁਲਿਸ ਵੱਲੋਂ 5 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ 2 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਖਮੀ ਰਿੰਕੂ ਵਾਸੀ ਉੱਚੀ ਪੁਲੀ ਪਠਾਨਕੋਟ ਨੇ ਦੱਸਿਆ ਕਿ ਬੀਤੀ ਰਾਤ ਉਹ ਆਪਣੀ ਗਲੀ ਵਿੱਚ ਪੁਲੀ ਤੇ ਬੈਠਾ ਹੋਇਆ ਸੀ। ਐਨੇ ਨੂੰ ਮੋਟਰਸਾਈਕਲ ਸਵਾਰ ਤਿੰਨ ਨੌਜਵਾਨ ਆਏ ਅਤੇ ਇੱਕ ਨੌਜਵਾਨ ਨੇ ਉਸ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਵਿੱਚੋਂ ਦੋ ਗੋਲੀਆਂ ਉਸ ਦੇ ਹੱਥ ਵਿੱਚ ਲੱਗੀਆਂ, ਜਿਸ ਕਾਰਨ ਉਹ ਜ਼ਖਮੀ ਹੋ ਗਿਆ ਅਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਸਨੇ ਦੱਸਿਆ ਕਿ 15 ਦਿਨ ਪਹਿਲਾਂ ਉਸ ਨੂੰ ਕਿਸੇ ਸ਼ਿਵ ਸੈਨਾ ਪ੍ਰਧਾਨ ਵੱਲੋਂ ਧਮਕੀ ਦਿੱਤੀ ਗਈ ਸੀ ਕਿ ਤੈਨੂੰ ਮਰਵਾ ਦੇਣਾ ਹੈ। ਉਸਨੇ ਦੱਸਿਆ ਕਿ ਉਸ ਸ਼ਿਵ ਸੈਨਾ ਨੇਤਾ ਦੇ ਇਸ਼ਾਰੇ ਤੇ ਹੀ ਉਸ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਹਨ ਅਤੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਲਈ ਪੀੜਤ ਨੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਮਨੋਜ ਸ਼ਰਮਾ ਨਾਮ ਹੈ ਮੇਰਾ ਜੀ।
ਕੀ ਗੱਲ ਕੀ ਹੋਈ ਸੀ?
ਗੱਲ ਕੋਈ ਨਹੀਂ, ਰਿੰਕੂ ਉੱਚੀ ਪੁਲੀ ਰਹਿਣ ਵਾਲਾ ਮੁੰਡਾ ਆਪਣਾ ਫਰੈਂਡ ਹੈ, ਨੋਨ ਚ ਆ ਆਪਣੇ। ਕੱਲ ਪਰਸੋਂ ਰਾਤ ਨੂੰ ਸ਼ਾਇਦ ਇਹਦੇ ਉੱਤੇ ਫਾਇਰਿੰਗ ਹੋਈ ਤੇ ਮੈਨੂੰ ਕੋਲ ਆਇਆ ਸੀ ਕਿ ਇੱਦਾਂ ਇੱਦਾਂ ਮੇਰੇ ਤੇ ਫਾਇਰਿੰਗ ਹੋ ਗਈ ਆ ਤੇ ਮੈਂ ਹਸਪੀਟਲ ਆ। ਮੈਂ ਤਾਂ ਅੱਜ ਹਸਪੀਟਲ ਪਤਾ ਲੈਣ ਆਇਆ ਸੀ ਤੇ ਇਹਨਾਂ ਮੈਨੂੰ ਦੱਸਿਆ ਕਿ ਇੱਦਾਂ ਇੱਦਾਂ। ਮੈਨੂੰ ਪੁੱਛਿਆ ਕਿ ਜਿਹੜੀ ਤੇਰੇ ਤੇ ਫਾਇਰਿੰਗ ਹੋਈ ਆ ਤੇ ਮਤਲਬ ਤੇਰੀ ਕੋਈ ਦੁਸ਼ਮਣੀ ਹੈ ਕਿਸੇ ਨਾਲ ਜਾਂ ਤੇਰਾ ਕੋਈ ਲੜਾਈ ਝਗੜਾ ਕਿਸੇ ਨਾਲ ਪੁਰਾਣਾ? ਕਹਿੰਦਾ ਨਹੀਂ। ਮੈਂ ਕਿਹਾ ਫਿਰ ਕਿਉਂ ਤੇਰੇ ਤੇ ਫਾਇਰਿੰਗ ਹੋ ਗਈ ਆ? ਤਿੰਨ ਮੁੰਡੇ ਦੱਸ ਰਿਹਾ ਜਿਹੜੇ ਮੌਕੇ ਤੇ ਹੈਗੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ। ਤੇ ਮੈਂ ਕਿਹਾ ਇਹਨਾਂ ਨਾਲ ਤੇਰੀ ਕੀ ਦੁਸ਼ਮਣੀ ਆ? ਉਹ ਵੀ ਮੁੰਡੇ ਉੱਚੀ ਪੁਲੀ ਦੇ ਹੈਗੇ ਆ। ਕਹਿੰਦਾ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਜਿਹੜੇ ਕੋਈ ਗੌਰਵ ਮਹਿਰਾ ਦਾ ਨਾਂ ਲੈ ਰਿਹਾ ਹੈ ਬਾਰ-ਬਾਰ, ਉਹਦੇ ਵੱਲੋਂ ਹੀ ਮੈਨੂੰ ਵੀ ਕਹੀ ਜਾ ਰਿਹਾ, ਸਾਰਿਆਂ ਨੂੰ ਉਹਦੇ ਵੱਲੋਂ ਹੀ ਕਹਿ ਰਿਹਾ। ਉਹਦੀ ਰਿਕਾਰਡਿੰਗ ਹੈ ਇਹਦੇ ਕੋਲ ਕੋਈ, ਕਹਿੰਦਾ ਦੇਖੋ ਰਿਕਾਰਡਿੰਗ ਭੇਜੀ ਹੋਈ ਹੈ ਮੈਨੂੰ ਕਿ ਮੈਂ ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਪਤਾ ਨਹੀਂ ਕੀ ਆ, ਤੇ ਮੈਨੂੰ ਤੂੰ ਜਿੱਥੇ ਲੱਭੇਂਗਾ ਤਾਂ ਮੈਂ ਤੈਨੂੰ ਮਰਾ ਦੇਣਾ, ਜਿੱਦਾਂ ਮਰਜ਼ੀ ਕਰਕੇ ਤੈਨੂੰ ਕਰ ਦੇਣਾ ਤੇਰਾ ਕੰਮ। ਬਸ ਉਹੀ ਦੱਸ ਰਿਹਾ, ਫਾਇਰਿੰਗ ਹੋਈ ਇਹਦੀ ਬਾਂਹ ਤੇ ਉਹਦਾ ਨਾਂ ਲੈ ਰਿਹਾ ਬਾਰ-ਬਾਰ ਜ਼ਿਆਦਾ। ਤਿੰਨ ਮੁੰਡੇ ਦਲਵੀਰ ਹੈ, ਇੱਕ ਮਾਨਵ ਹੈ, ਇੱਕ ਮੁੰਡਾ ਹੋਰ ਹੈ, ਪਤਾ ਨਹੀਂ ਕਹਿੰਦਾ ਨਾਂ ਨਹੀਂ ਮੈਨੂੰ ਯਾਦ ਨਹੀਂ ਆਇਆ ਕਿਹਦੇ ਵੱਲੋਂ ਕਹਿ ਰਿਹਾ, ਬਸ ਇਹਨਾਂ ਵੱਲੋਂ ਹੀ ਕਹਿ ਰਿਹਾ ਜੀ।
ਮੈਨੂੰ ਰਾਤੀ ਕੋਈ 4 ਕੁ ਵਜੇ ਨਾਲ ਕਾਲ ਆਈ ਸੀ ਕਿ ਬੁਲਟ ਇੰਜਰੀ ਜਿਹੜੀ ਇੱਕ ਪੇਸ਼ੈਂਟ ਹੈ ਜਿਹਦੇ ਦੋਵਾਂ ਹੱਥਾਂ ਦੇ ਉੱਤੇ ਲੱਗੀ ਸੀ, ਗੋਲੀ ਲੱਗੀ ਸੀਗੀ ਐਂਡ ਉਹ ਰਾਤ ਸਾਡੇ ਕੋਲ ਰਾਤ ਨੂੰ ਗੰਭੀਰ ਹਾਲਤ ਵਿੱਚ ਆਇਆ, ਜਿਹਨੂੰ ਅਸੀਂ ਰਾਤੀ ਸਟੇਬਲਾਈਜ਼ ਕਰਕੇ ਅਗਲੇ ਦਿਨ ਮੈਨੇਜ ਕਰਕੇ ਫਿਰ ਉਹ ਸਾਡੇ ਕੋਲ ਐਡਮਿਟ ਰਿਹਾ 2 ਦਿਨ ਵਾਸਤੇ।
ਤੇ ਹੁਣ ਸਰ ਫਿਲਹਾਲ ਕੀ?
ਜਦੋਂ ਆਇਆ ਸੀਗਾ ਸਥਿਤੀ ਥੋੜ੍ਹੀ ਗੰਭੀਰ ਸੀਗੀ ਔਰ ਹੁਣ ਮਤਲਬ ਅਸੀਂ ਕੱਲ੍ਹ ਉਹਨੂੰ ਸਵੇਰੇ ਆਪਰੇਟ ਕਰਤਾ ਸੀਗਾ। ਉਹਦੇ ਦੋ ਬੁਲਟ ਲੱਗੇ ਸੀਗੇ, ਉਹਦੇ ਚੋਂ ਇੱਕ 'ਤੇ ਉਹਦਾ ਬੁਲਟ ਲੱਗ ਕੇ ਤੇ ਬਾਹਰ ਐਗਜ਼ਿਟ ਹੋ ਗਿਆ ਸੀਗਾ ਔਰ ਦੂਜਾ ਬੁਲਟ ਉਹਦੇ ਬਾਡੀ ਵਿੱਚ ਸੀਗਾ, ਜਿਹਨੂੰ ਕਿ ਅਸੀਂ ਆਪਰੇਟ ਕਰਕੇ ਕੱਢ ਦਿੱਤਾ ਕੱਲ੍ਹ।
ਫਿਲਹਾਲ ਪੇਸ਼ੈਂਟ ਦੇ ਕੀ ਹਾਲਾਤ?
ਸਟੇਬਲ ਹੈ ਸਰ, ਬਿਲਕੁਲ ਕੰਫਰਟੇਬਲ ਹੈ ਪੇਸ਼ੈਂਟ।